ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PAP TV ਤੇ। ਤੁਸੀਂ ਦੇਖ ਰਹੇ ਹੋ ਐਂਟਰਟੇਨਮੈਂਟ ਦੀ ਦੁਨੀਆ। ਪੰਜਾਬੀ ਮਿਊਜ਼ਿਕ ਇੰਡਸਟਰੀ ਦਿਨੋਂ ਦਿਨ ਗਰੋਥ ਕਰਦੀ ਜਾ ਰਹੀ ਹੈ। ਹੁਣ ਪੂਰੇ ਵਰਲਡ ਵਿੱਚ ਪੰਜਾਬੀ ਛਾਏ ਹੋਏ ਨੇ। ਇਹ ਨਹੀਂ ਹੈ ਕਿ ਦੋ ਚਾਰ ਹੀ ਸਿੰਗਰ ਫੇਮਸ ਹੋ ਰਹੇ ਨੇ, ਹੁਣ ਨਵੇਂ ਜਿਹੜੇ ਸਿੰਗਰ ਆ ਰਹੇ ਨੇ ਉਹ ਵੀ ਬਹੁਤ ਜ਼ਿਆਦਾ ਫੇਮਸ ਹੋ ਰਹੇ ਨੇ, ਕਿਉਂਕਿ ਉਹ ਨਵੀਂ ਕ੍ਰੀਏਟੀਵਿਟੀ ਕੁਝ ਲੈ ਕੇ ਆ ਰਹੇ ਨੇ, ਕੁਝ ਡਿਫਰੈਂਟ ਲੈ ਕੇ ਆ ਰਹੇ ਨੇ। ਮਿਊਜ਼ਿਕ ਵੀ ਅਪਗ੍ਰੇਡ ਹੋ ਚੁੱਕਿਆ ਹੈ, ਨਵੀਂ ਬੀਟ ਨਾਲ ਗਾਣੇ ਆ ਰਹੇ ਨੇ, ਨਵੇਂ ਵਰਡਸ ਨਾਲ ਗਾਣੇ ਆ ਰਹੇ ਨੇ ਤੇ ਲੋਕਾਂ ਨੂੰ ਕਾਫੀ ਪਸੰਦ ਵੀ ਆ ਰਹੇ ਨੇ। ਐਵੇਂ ਨਵੇਂ ਸਿੰਗਰਾਂ ਵਿੱਚ ਇੱਕ ਸਿੰਗਰ ਹੈ wazir patar. ਤੁਸੀਂ ਉਹਨੂੰ ਜਾਣਦੇ ਹੀ ਹੋਵੋਗੇ ਕਿਉਂਕਿ ਉਹ ਆਪਣੇ ਇੱਕ ਡਿਫਰੈਂਟ ਮਿਊਜ਼ਿਕ ਕਰਕੇ ਫੇਮਸ ਹੈ। ਉਹਨਾਂ ਦੀ ਇੱਕ ਡਿਫਰੈਂਟ ਵਰਡਿੰਗ ਹੁੰਦੀ ਹੈ ਤੇ ਜੇ ਵੀਡੀਓ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀਡੀਓ ਵੀ ਡਿਫਰੈਂਟ ਹੁੰਦੀ ਹੈ, ਕਿਉਂਕਿ ਉਹ ਵੀਡੀਓ ਬਲੈਕ ਐਂਡ ਵਾਈਟ 'ਚ ਹੁੰਦੀ ਹੈ।
ਕਦੇ ਮੈਨੂੰ ਕੰਜਰ ਨੀ ਚਾਰ ਦੱਸ ਦੇ, ਇਹਦੇ ਸਿਰ ਭੂਤਿਆ ਸਵਾਰ ਦੱਸ।
ਤੇ ਇਹੀ ਉਹਨਾਂ ਦੀ ਪਹਿਚਾਣ ਹੈ ਕਿ ਜਿਹੜੀ ਵੀ ਵੀਡੀਓ ਉਹਨਾਂ ਦੀ ਆਉਂਦੀ ਹੈ ਉਹ ਬਲੈਕ ਐਂਡ ਵਾਈਟ ਵਿੱਚ ਹੁੰਦੀ ਹੈ।
ਉਂਗਲਾਂ ਤੇ ਹੈਲੋ ਹਾਈ ਚੜੀ ਤੇਰੇ ਵਾਸਤੇ, ਆ ਗਿਆ ਨੀ ਦੇਖ ਮੁੰਡਾ ਸਰੀ ਤੇਰੇ
ਤੇ ਹੁਣ ਪਿੱਛੇ ਜੇ 6 ਫਰਵਰੀ ਨੂੰ ਇੱਕ ਉਹਨਾਂ ਦਾ ਗਾਣਾ ਰਿਲੀਜ਼ ਹੋਇਆ ਜਿਸ ਦਾ ਨਾਂ ਹੈ ਮੈਂ ਹੀ ਕਿਉਂ।
ਵਾਸਤੇ। ਮੈਂ ਹੀ ਕਿਉਂ ਦੁਨੀਆ ਬੜੀ ਸੋਹਣੀ,
ਬਸ ਉਦਾਂ ਹੀ ਤੈਥੋਂ
ਗਾਣਾ ਬਹੁਤ ਵਧੀਆ, ਬਹੁਤ ਵਧੀਆ ਕੰਪੋਜੀਸ਼ਨ ਹੈ ਤੇ ਬਹੁਤ ਵਧੀਆ ਗਾਇਆ ਗਿਆ।
ਤੇਰੀ ਕਿਸਮਤ ਕਦੇ ਮੌਤ ਜੇ ਆਈ
ਮੈਂ ਬਣ ਜੂ, ਮੈਂ ਤਣ ਜੂ।
ਇਹ wazir patar ਦੇ ਨਾਲ ਨਾਲ ਬਸੰਤ ਕੌਰ ਨੇ, ਜਿਹੜੇ ਫੀਮੇਲ ਸਿੰਗਰ ਨੇ, ਉਹਨਾਂ ਨਾਲ ਇਹ ਗਾਣਾ ਗਾ ਰਹੇ ਨੇ ਤੇ ਇਹ ਗਾਣਾ ਕੰਪੋਜ਼ ਵੀ wazir patar ਨੇ ਕੀਤਾ ਹੈ, ਪਰ ਇਹਦੇ ਰਾਈਟਰ ਨੇ ਨਵੀ। ਤੇ ਇਸ ਵੀਡੀਓ ਨੂੰ ਸੈਵੀ ਸਿੰਘ ਤੇ ਅਰਸ਼ ਸਿੰਘ ਨੇ ਡਾਇਰੈਕਟ ਕੀਤਾ ਹੈ। ਗਾਣਾ ਬਹੁਤ ਖੂਬਸੂਰਤ ਹੈ, 80 ਦੇ ਦਹਾਕੇ ਦੀ ਯਾਦ ਦਿਲਾਉਂਦਾ ਹੈ। ਸਾਰਾ ਬਲੈਕ ਐਂਡ ਵਾਈਟ ਤਾਂ ਹੁੰਦਾ ਹੀ ਹੈ, ਪਰ ਉਹ ਜਿਹੜੀ ਲੋਕੇਸ਼ਨ ਯੂਜ਼ ਕੀਤੀ ਗਈ ਆ ਉਹ 80 ਦੇ ਦਹਾਕੇ ਦੀ ਲੱਗਦੀ ਹੈ। ਬੇਸ਼ੱਕ ਉਹਦੇ ਵਿੱਚ ਇਹਨਾਂ ਨੇ CD 100 use ਕੀਤਾ ਹੋਵੇ, ਹਨਾ, ਚੇਤਕ ਸਕੂਟਰ ਯੂਜ਼ ਕੀਤਾ ਹੋਵੇ ਜਾਂ ਕਿਸੇ ਕੋਠੇ ਤੇ ਕੱਪੜੇ ਸੁੱਕਣੇ ਪਾਉਣ ਦਾ ਸੀਨ ਹੋਵੇ, ਮਤਲਬ ਹਰ ਤਰ੍ਹਾਂ ਦਾ ਉਹਨਾਂ ਨੇ 80 ਦੇ ਦਹਾਕੇ ਦਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਇੱਕ ਵਿੱਚ ਤੈਨੂੰ ਮੈਂ ਪਾਲਾਂ,
ਮੈਂ ਵੀ ਦਿਲ ਦੀ ਮਸਾਈ ਟਾਲਾਂ।
ਕਿਤੇ ਨਾ ਕਿਤੇ ਕਹਿੰਦੇ ਪੋਜ਼ਿਟਿਵ ਤੇ ਨੈਗੇਟਿਵ ਦੋਨੋਂ ਚੀਜ਼ਾਂ ਆਈ ਜਾਂਦੀਆਂ ਨੇ, ਪਰ ਨੈਗੇਟਿਵ ਗੱਲ ਕੁਝ ਇਸ ਤਰ੍ਹਾਂ ਦੀ ਨਹੀਂ ਹੈਗੀ ਕਿ ਆਪਾਂ ਕਹੀਏ ਕਿ ਇਹਨਾਂ ਨੇ ਗਲਤ ਲਿਖਿਆ ਜਾਂ ਗਲਤ ਕੁਝ ਬੋਲਿਆ ਗਿਆ, ਇਸ ਤਰ੍ਹਾਂ ਨਹੀਂ ਹੈ। ਵੀਡੀਓ ਦੇ ਵਿੱਚ ਇੱਕ ਸੀਨ ਆਉਂਦਾ ਜਿੱਥੇ ਕਿ ਪਿੰਡ ਦੇ ਉੱਤੇ ਸੋਲਰ ਪੈਨਲ ਲੱਗਿਆ ਦਿਖਾਈ ਦਿੰਦਾ। ਬਈ 80 ਦੇ ਦਹਾਕੇ ਤੇ ਸੋਲਰ ਪੈਨਲ ਨਹੀਂ ਆਏ ਸੀ, ਜੇ ਆਏ ਵੀ ਸੀ ਤਾਂ ਕਿਸੇ ਵੱਡੇ ਕੰਪਨੀ ਦੇ ਉੱਤੇ ਲੱਗੇ ਹੁੰਦੇ ਸੀ, ਆਮ ਪਿੰਡਾਂ ਵਿੱਚ ਨਹੀਂ ਲੱਗੇ ਹੁੰਦੇ ਸੀ। ਪਰ ਇਹਨਾਂ ਨੇ ਉਹ ਇੱਕ ਪਿੰਡ ਦਾ ਸੀਨ ਦਿਖਾਇਆ ਜਿਹੜਾ ਕਿ ਦੋ ਵਾਰੀ ਰਿਪੀਟ ਹੁੰਦਾ, ਇੱਕ ਦਿਨ 'ਚ ਇੱਕ ਰਾਤ ਨੂੰ, ਉਹਦੇ ਵਿੱਚ ਸੋਲਰ ਪੈਨਲ ਦਿਖਾਈ ਦਿੱਤਾ। ਆਹ ਦੇਖੋ ਤੁਸੀਂ ਵੀ ਇੱਕ ਵਾਰੀ।
ਅੱਖ ਭਰਦੀ ਤੱਕ ਤੈਨੂੰ ਛੇਤੀ ਨਾ।
ਹਾਏ ਸੂਲਾ ਦੇ ਕੋਈ ਪੀਤੀ।
ਦੇਖਿਆ, ਇਹ ਉਹਨਾਂ ਤੋਂ ਇੱਕ ਗਲਤੀ ਹੋ ਗਈ ਹੈ ਕਿ ਸੋਲਰ ਪੈਨਲ ਨੂੰ ਉਹ ਅਵੋਇਡ ਕਰ ਸਕਦੇ ਸੀ, ਪਰ ਨਹੀਂ, ਸ਼ਾਇਦ ਉਹਨਾਂ ਦੇ ਧਿਆਨ ਵਿੱਚ ਨਹੀਂ ਆਇਆ ਹੋਊਗਾ ਕਿ ਇਹ ਸੋਲਰ ਪੈਨਲ ਨਹੀਂ ਦਿਖਾਉਣਾ ਚਾਹੀਦਾ। ਚਲੋ ਖੈਰ, ਕੋਈ ਐਡੀ ਵੱਡੀ ਗੱਲ ਵੀ ਨਹੀਂ ਹੈਗੀ, ਪਰ ਜੇ ਤੁਸੀਂ 80 ਦੇ ਦਹਾਕੇ ਦਾ ਦਿਖਾ ਰਹੇ ਹੋ ਤਾਂ ਇਹ ਚੀਜ਼ਾਂ ਤੁਹਾਨੂੰ ਮਾਈਂਡ 'ਚ ਰੱਖਣੀਆਂ ਚਾਹੀਦੀਆਂ ਸੀ। ਇੱਕ ਚੀਜ਼ ਹੋਰ, ਜਦੋਂ ਗਾਣਾ ਖਤਮ ਹੁੰਦਾ ਤਾਂ ਉੱਥੇ ਇੱਕ ਇਹਨਾਂ ਤੋਂ ਗਲਤੀ ਹੋ ਜਾਂਦੀ ਹੈ। ਚਲੋ ਇਹ ਸਵਾਲ ਹੁਣ ਤੁਹਾਡੇ ਤੇ ਰੱਖਦੇ ਹਾਂ, ਇਹਦਾ ਜਵਾਬ ਤੁਸੀਂ ਦੇਣਾ। ਤੁਸੀਂ ਇਹ ਸੀਨ ਦੇਖੋ ਤੇ ਦੱਸੋ ਡਾਇਰੈਕਟਰ ਤੋਂ ਕੀ ਬੋਲਿਆ ਗਿਆ ਤੇ ਉਹ ਕਿਸ ਬਾਰੇ ਗੱਲ ਕਰ ਰਿਹਾ, ਜਿਹੜੀ ਗਲਤੀ ਉਹਨਾਂ ਤੋਂ ਹੋਈ ਹੈ ਤੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਸਾਡੇ ਤੋਂ ਗਲਤੀ ਹੋ ਗਈ ਹੈ। ਉਹ ਗਲਤੀ ਕੀ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਪਹਿਲਾਂ ਦੇਖੋ ਇਹ ਵੀਡੀਓ। ਧੰਨਵਾਦ।
ਲਾ ਤੇ ਹੈਗਾ ਲੱਗਦਾ।